ਜੋ ਬਹੁਤ ਹੀ ਛੋਟੀ ਉਮਰ ਦਾ ਬੱਚਾ ਸੀ। ਬਾਰਿਸ਼ ਦੇ ਚਲਦਿਆਂ ਅੱਜ ਵਿਧਾਨ ਸਭਾ ਹਲਕਾ ਅਟਾਰੀ ਦੇ ਆਉਂਦੇ ਅਧੀਨ ਪਿੰਡ ਖੈਰਾਬਾਦ ਵਿੱਚ ਇੱਕ ਗਰੀਬ ਪਰਿਵਾਰ ਦਾ ਜੋ ਕੋਠਾ ਸੀ ਉਹ ਡਿੱਗ ਗਿਆ, ਜਿਹਦੇ ਵਿੱਚ ਬਹੁਤ ਹੀ ਦਰਦਨਾਕ ਦੋ ਬੱਚੇ ਸਨ ਜਿਨ੍ਹਾਂ ਦੇ ਵਿੱਚ ਗੰਭੀਰ ਜ਼ਖਮੀ ਹੋਏ ਔਰ ਉਹਨਾਂ 'ਚ ਇੱਕ ਬੱਚੇ ਦੀ ਮੌਕੇ 'ਤੇ ਮੌਤ ਹੋ ਗਈ ਹੈ, ਦੂਸਰਾ ਜੇਰੇ ਇਲਾਜ ਹੌਸ- ਹਸਪਤਾਲ ਦੇ ਵਿੱਚ ਹੈ। ਇਸ ਸੰਬੰਧੀ ਅਸੀਂ ਅੱਜ ਪਿੰਡ ਖੈਰਾਬਾਦ ਵਿੱਚ ਮੌਕੇ 'ਤੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਘਟਨਾ ਕਿਸ ਤਰ੍ਹਾਂ ਵਾਪਰੀ। ਸਾਡੇ ਨਾਲ ਮੌਜੂਦ ਨੇ ਪਿੰਡ ਖੈਰਾਬਾਦ ਤੋਂ ਸਾਬਕਾ ਪੰਚਾਇਤ ਮੈਂਬਰ।
ਇਹਦੇ ਦੱਸ।
ਕੋਈ ਦੱਸ।
ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲੱਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ ਹੁਣ ਕੀ ਕਰ ਸਕਦੇ, ਜੋ ਅਗਲੇ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ, ਬੇਟਾ ਇਸ ਤਰ੍ਹਾਂ ਡੈਥ ਹੋ ਗਈ ਜੀ।
ਕਿੰਨੀ ਹੋਈ ਜੀ ਉਹਦੀ?
ਪੰਜ ਛੇ ਸਾਲ ਦਾ ਹੈਗਾ ਜੀ, ਛੇ ਸਾਲ ਦਾ ਹੈਗਾ ਜੀ।
ਪੰਜ ਸਾਲ ਦਾ ਛੋ- ਛੋਟਾ ਬੱਚਾ ਹੈ।
ਤੇ ਦੂਸਰਾ ਜਿਹੜਾ ਜੇਰੇ ਇਲਾਜ ਹੈ ਉਹਦੀ ਕਿੰਨੀ ਕੁ ਉਮਰ ਆ?
ਉਹ ਤੀਹ ਕੁ ਸਾਲ ਦਾ ਹੈਗਾ ਜੀ ਬੱਚਾ।
ਕੀ ਗੱਲ ਹੋਈ ਹੈ, ਘਟਨਾ ਕਿਸ ਤਰ੍ਹਾਂ ਵਾਪਰੀ?
ਅਸੀਂ ਭਾਈ ਇੱਥੇ ਅੰ- ਅੰਦਰ ਬੈਠੇ, ਨਾਲ ਹੀ ਆਪ- ਆਪਣਾ ਘਰ ਆ। ਇਹਦਾ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ ਤਿੰਨ ਬੱਚੇ। ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ। ਉਸ ਤੋਂ ਬਾਅਦ ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ ਤੇ ਜਦ ਮੁੜ ਕੇ ਮੁੰਡਾ ਕੱਢਿਆ ਥੱਲਿਓਂ ਤੇ ਮੁੰਡਾ ਸਾਹ ਉਹ ਐ ਗੱਡ ਦੀ ਪੀਹ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਪਿਆ ਸੀ ਉਹਦੇ ਥੱਲੇ।
ਕਿੰਨੀ ਉਮਰ ਸੀ ਉਸ ਬੱਚੇ ਦੀ?
ਚਾਰ ਪੰਜ ਸਾਲ ਸਰੀ ਜੀ, ਛੋਟਾ ਬੱਚਾ ਹੈ।
ਹੋਰ ਇੱਕ ਗੰਭੀਰ ਜ਼ਖਮੀ ਵੀ ਆ, ਉਹਦਾ
ਹਾਂਜੀ ਹਾਂਜੀ, ਉਹਦੇ ਇਹ ਸੱਟਾਂ ਲੱਗੀਆਂ ਜੀ ਇਹ ਚੀਜ਼ ਤੇ ਉਹ- ਉਹਨੂੰ ਦੱਬ ਆਈ ਵੀ ਹ- ਹੱਡੀ ਕਰੈਕ ਹੋ ਗਈ ਉਹਦੀ ਹੱਥ ਦੀ ਇਹ ਵਾਲੀ।
ਉਹ ਦਾਖਲਾ?